ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਇਸ ਇਹੋ ਜਿਹੇ ਘਰੋਂ ਵੀਡੀਓ ਕਵਰ ਕਰਦੇ ਹੋ ਵੀਰ ਪ੍ਰਦੀਪ ਦੇ ਘਰੋਂ, ਜਿੱਥੇ ਲਗਭਗ ਹਰ ਵਕਤ ਵੀਹ ਵੀਹ ਨਗਾਂ ਦਾ ਮੇਲਾ ਲੱਗਿਆ ਰਹਿੰਦਾ ਹੈਗਾ। ਜਿੱਦਾਂ ਦਾ ਰੇਟ, ਜਦੋਂ ਮਰਜ਼ੀ ਆਓ ਵੀਰ ਕੋਲੇ, ਗਾਵਾਂ ਹਾਜ਼ਰ ਮਿਲਦੀਆਂ। ਇਨਫੋਰਮੇਸ਼ਨ ਆਪਾਂ ਵੀਰ ਤੋਂ ਲੈ ਕੇ ਦਿੰਦੇ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਐਡਰੈਸ ਦੱਸ ਦਿਓ ਜੀ ਆਪਣਾ।
ਨਾਮ ਬਾਈ ਪ੍ਰਦੀਪ, ਪਿੰਡ ਲੋਹਾਖੇੜਾ, ਜ਼ਿਲ੍ਹਾ ਸੰਗਰੂਰ।
ਮੋਬਾਈਲ ਨੰਬਰ ਜੀ?
ਪਚਾਨਵੇਂ ਤਿੰਨ ਸੌ ਅੱਠ ਜ਼ੀਰੋ ਉੱਨੀ ਛਪੰਜਾ ਬਾਈ।
ਪ੍ਰਦੀਪ, ਕਿੰਨੀਆਂ ਗਾਵਾਂ ਹਾਜ਼ਰ ਆ?
ਆਪਣੇ ਕੋਲ ਢਿੱਲੋਂ ਊਂ ਤਾਂ ਰੂਟੀਨ ਚ ਚਾਲੀ ਪੰਜਾਹ ਜਾਨਵਰ ਹਫ਼ਤੇ ਚ ਆਉਂਦੇ ਨੇ, ਮੰਨ ਲਾ ਵੀ ਵੀਹ ਪੱਚੀ ਤਾਂ ਖੜੀ ਰਹਿੰਦੇ ਨੇ।
ਜੀ। ਸਰ, ਜਦੋਂ ਮਰਜ਼ੀ ਵੀਰ ਆ ਜੇ।
ਹਾਂ, ਤੇ ਆਪਣੇ ਕੋਲੇ ਮੰਨ ਲਾ ਜਰਸੀ ਹੁੰਦੀ ਆ, ਕ੍ਰਾਸ ਬਗੈੜ ਵੀ ਹੁੰਦੀ ਆ, ਨਸਲ ਵਾਲੀ ਤਾਂ ਹੁੰਦੀ ਹੁੰਦੀ ਆ।
ਜੀ ਜੀ। ਰੇਟ ਕਿੱਥੋਂ ਸਟਾਰਟ ਹੋ ਜਾਂਦੇ ਆ
ਰੇਟ ਸਾਰੇ ਨੇ ਢਿੱਲੋਂ, ਵੈਸੇ ਆਪਾਂ ਵੀਡੀਓ 'ਚ ਕਰ ਹੀ ਦਿੰਦੇ ਨੇ, ਇਹ ਨਹੀਂ ਹੈਗਾ ਹਨਾ।
ਜੀ?
ਐ ਮੰਨ ਲਓ ਵੀ ਅੱਜ ਵਾਲੇ ਜਿਹੜੇ ਰੇਟ ਨੇ ਇੱਕ ਲੱਖ ਦਸ ਕੁ ਹਜ਼ਾਰ ਤੋਂ ਸਟਾਰਟ ਹੋ ਕੇ ਇੱਕ ਪੱਚੀ ਤੀਹ ਵਾਲੇ ਨੇ, ਇੱਕ ਗਾਂ ਜ਼ਿਆਦੇ ਨੇ।
ਜੀ ਜੀ। ਜਿਹੜੀ ਪਹਿਲੇ ਨੰਬਰ ਆਪਾਂ ਤਾਜੀ ਸੂਈ ਦੇਖ ਰਹੇ ਆ, ਦੋ ਦੰਦ, ਪਹਿਲਾ ਸੂਆ।
ਇਹ ਦੋਂਦੀ ਵੱਛੀ ਆ ਢਿੱਲੋਂ, ਦੋ ਦੰਦ, ਪਹਿਲਾ ਸੂਆ, ਹਲੇ ਕੁਛ ਜੇਰੇ ਦੀ ਟੁੱਟ ਗਈ, ਉਸ ਪਈ ਜਾਂਦੀ ਆ।
ਅੱਛਾ, ਬੈਠੀ ਠਾਤੀ ਆਪਣਾ।
ਬੱਚੀ ਇਹਦੇ ਮਗਰ ਆ, ਉਹ ਸਾਹਮਣੇ ਪੂਰੀ ਟੌਪਰ ਤੋਰੀ ਮੁੱਤ ਬਈ ਦੁੱਧ ਦੇ ਦੂ ਢਿੱਲੋਂ ਤੀਹ ਕਿਲੋ, ਖੁਸ਼ੀ ਆ ਜਮਾ ਓਕੇ ਰਿਪੋਰਟ।
ਉਹ ਬੈਠਾ ਬੱਚਾ ਇਹਦਾ ਹਨਾ। ਇਹਦਾ ਪ੍ਰਦੀਪ ਰੇਟ ਕੀ ਕਰਿਆ ਆਪਾਂ
ਇੱਕ ਲੱਖ ਪੰਤਾਲੀ ਹਜ਼ਾਰ ਦੀ ਬੱਚੀ ਦੇ ਦਾਂ। ਜਿੱਦਣ ਢਿੱਲੋਂ ਜਮਾ ਪੀਕ ਲੈਵਲ ਤੇ ਅਸੀਂ ਪੰਤਾਲੀ ਦੇਣਾ ਤੇ ਉਦਣ ਇਹ ਦੱਸੂਗੀ ਵੀ ਮੈਂ ਵਾਕਿਆ ਕੋਈ ਚੀਜ਼ ਆ।
ਜੀ? ਜੀ, ਇੱਕ ਲੱਖ,
ਕੰਪੈਕਟ ਆਰਡਰ, ਨਾੜਾ ਨੂੜਾ ਕਿਆ ਬਾਤ ਹੀ ਨੇ।
ਅੱਛਾ, ਇੱਕ ਲੱਖ ਪੰਤਾਲੀ ਹਜ਼ਾਰ ਰੇਟ ਆ।
ਹਾਂ,
ਉਹ ਇਹਦੀ ਖੜੀ ਆ ਬੱਚੀ।
ਬੱਚਾ ਵੀ ਮਗਰ ਬ੍ਰਾਂਡ ਹੀ ਆ।
ਅੱਛਾ, ਮਗਰ ਬੱਚੀ ਆ, ਸੂਈ ਸਵਾਈ ਆ। ਤੇ ਆ ਦੇਖੋ ਬੱਚੀ ਇਹਦੇ ਮਗਰ। ਰੇਟ ਆ ਗਿਆ ਤਾਂ ਇੱਕ ਲੱਖ ਪੰਤਾਲੀ ਹਜ਼ਾਰ, ਦੁੱਧ ਦੀ ਕਪੈਸਿਟੀ ਤੀਹ ਕਿਲੋ ਦੇ। ਬੰਨ ਲਾ ਬੱਚੇ ਕੋਲ ਬੰਨ੍ਹਦੇ। ਤੇ ਅੱਗੇ ਵੀਰੇ ਦੋ ਨੰਬਰ ਜਿਹੜੀ ਦੇਖ ਰਹੇ ਆਪਾਂ
ਇਹਨੇ ਵੀ ਢਿੱਲੋਂ ਬੱਚੀ ਦਿੱਤੀ ਆ, ਉੱਥੇ ਖੜੀ ਆ।
ਜੀ,
ਇਹ ਨਾ ਵੈੜ ਐ ਮੰਨ ਲਾ ਹੁਣ ਇਹ ਲਿਬੜੀ ਕਰਕੇ ਚਾਰੇ ਪਾਸੇ ਮਗਰੋਂ ਪਿੱਛੋਂ ਮੂਹਰੋਂ ਨਾੜਾਂ ਨਾਲ ਐਨ ਗੁੰਦੀ ਪਈ ਆ, ਦੇਖ ਲੇਵੇ ਤੇ ਸਾਰਾ ਠੋਸ ਲੇਵੇ ਦੀ ਆ ਤੇ ਦੁੱਧ ਤੀਹ ਕਿਲੋ ਬੜਾ ਆਰਾਮਦਾਰੀ ਨਾਲ ਦੇ ਦੂਗੀ।
ਪੈ ਠੋਸ ਆਲੇ ਵਾ ਜਮਾਨ।
ਬਰੀਡ ਬਰੂਡ ਬਹੁਤ ਵਧੀਆ।
ਅੱਛਾ
ਤੇ ਇਹਦਾ ਰੇਟ ਆਪਾਂ ਰੱਖਿਆ ਬਾਈ ਇੱਕ ਲੱਖ ਸਤਾਈ ਹਜ਼ਾਰ ਰੁਪਇਆ।
ਅੱਛਾ, ਇੱਕ ਲੱਖ ਸਤਾਈ ਹਜ਼ਾਰ ਰੇਟ। ਇਹਦੇ ਮਗਰ ਬੱਚੀ ਆ।
ਹਾਂ, ਮਗਰ ਬੱਚੀ ਇਹਦੇ ਵੀ ਪੂਰੀ ਟੌਪ ਦੀ।
ਅੱਛਾ
ਆਹ ਲੇਵਾ ਹੁਣ ਥੋੜਾ ਲਿਬੜਿਆ ਜਿਹਾ ਕਰਕੇ ਗੋਹੇ ਕਰਕੇ ਤਾਜੀ ਸੂਈ ਸੀਗੀ ਇਹ ਰਾਤ, ਤੇ ਬੋਲੀ ਕੱਢੇ ਧੜਕੇ ਸੱਤ ਅੱਠ ਕਿਲੋ।
ਜੀ ਜੀ।
ਤੇ ਲੇਵਾ ਤਾਂ ਅੱਜ ਤੋਂ ਮੰਨ ਕੇ ਚਾਰ ਪੰਜ ਦਿਨਾਂ ਨੂੰ ਜਿਹੜਾ ਭਰਾ ਦੇਖੂਗਾ ਵੀ ਮਗਰ ਬੱਚਾ ਇਹਨੇ ਵੀ ਬ੍ਰਾਂਡ ਹੀ ਦਿੱਤਾ।
ਇਹਦਾ ਰੇਟ ਪ੍ਰਦੀਪ ਅੱਜ ਕੀ ਆ?
ਰੇਟ ਇੱਕ ਲੱਖ ਸਤਾਈ ਹਜ਼ਾਰ ਰੁਪਏ ਢਿੱਲੋਂ, ਬਰੀਡ ਵਾਲੀ ਆ। ਇਹ ਨਹੀਂ ਹੁੰਦਾ ਢਿੱਲੋਂ ਜੇ ਆਪਾਂ ਕੋਈ ਬਾਹਲੇ ਪਤਾ ਨਹੀਂ ਵੱਡੇ ਚੱਡੇ ਵਾਲੀਆਂ ਹੋਣਗੀਆਂ ਵੀ ਉਹੀ ਦੁੱਧ ਦੇ ਦੁੱਧ ਦਾ ਜਾਨਵਰ ਦੇ ਕਰੈਕਟਰਾਂ ਨੇ ਦੇਣਾ।
ਅੱਛਾ, ਸੋ ਵੀਰੋ ਹਰ ਚਮਕਦੀ ਚੀਜ਼ ਸੋਨਾ ਨਹੀਂ ਹੁੰਦੀ, ਉਹ ਗੱਲ ਆ।
ਹੁਣ ਇਹਦੇ ਹਾਂ ਹੁਣ ਇਹਦੇ ਪਹਿਲਾਂ ਤਾਂ ਬਰੀਕ ਇਹ ਕਿੰਨੀ ਹੈ ਦੇਖ ਲਾ, ਉਸ ਤੋਂ ਬਾਅਦ ਆਹ ਦੇਖਦੇ ਨਾੜਾਂ ਤੈਨੂੰ ਵੈਸੇ ਦੀਂਦੇ ਹੀ ਹੋਣੀਆਂ, ਦੇਖ
ਇਹਦੇ ਵਿੱਚ ਕਰੈਕਟਰਾਂ ਨੇ ਦੁੱਧ ਦੇਣਾ ਇਹਦੇ ਹਨਾ ਜੀ। ਜੇ ਬਿਊਟੀ ਪਾਰਲਰ ਜਾ ਕਰਦੀ ਭਾਵੇਂ ਚਾਲੀ ਮੰਗ ਲੈਂਦਾ।
ਜਿਵੇਂ ਮਰਜ਼ੀ ਕਰ ਲੈਂਦਾ, ਬਹੁਤ ਵਧੀਆ ਵੱਛੀ ਆ
ਅੱਛਾ, ਅੱਗੇ ਆ ਗਈ ਤਿੰਨ ਨੰਬਰ, ਗੱਭਣ ਆ ਗਈ
ਇਹ। ਨਹੀਂ, ਇਹ ਵੀ ਢਿੱਲੋਂ ਸੂਈ ਆ, ਤੜਕੇ ਚ ਬੋਲੇ ਚੋਂ ਖਾਲੀ ਆ।
ਜੀ।
ਚੱਲ ਖੜੀ ਦਿਖਾ ਦੇ ਫਿਰ, ਲੰਬਾ ਸਫ਼ਰ ਹੋ ਜੂ।
ਜੀ।
ਇਹ ਵੱਛੀ ਦੇ ਦਾਂਗੇ ਇੱਕ ਦਸ ਦੀ ਢਿੱਲੋਂ, ਦੁੱਧ ਬਾਈ ਇਹ ਦੇਊਗੀ ਚੌਵੀ ਤੋਂ ਪੱਚੀ ਕਿਲੋ।
ਇੱਕ ਦਸ ਦੀ, ਚੌਵੀ ਪੱਚੀ ਕਿਲੋ ਦੁੱਧ।
ਹੁਣ ਇਹ ਵਹਿੜ ਆ ਜਿਹੜੀ, ਜਿਹੜਾ ਮਰਜ਼ੀ ਭਰਾ ਦਾ ਕੰਡਾ ਲਿਆਵੇ, ਡੱਬਾ ਲਿਆਵੇ, ਚੌਥੇ ਦਿਨ ਵੀਹ ਤੋਂ ਬਾਈ ਕਿਲੋ ਬੋਲੀ ਜਮਾ ਤਿਆਰ ਆ, ਛੇ ਦੰਦ ਦਾ। ਇਹ ਵੀ ਲੱਖ ਦਸ
ਅੱਛਾ
ਲੇਵਾ ਹੁਣ ਜਿਹੜਾ ਮਰਜ਼ੀ ਭਰਾ ਕੇ ਕਿਲੋ ਦੋ ਟਾਈਮ ਚੋਲੇ, ਪੱਚੀ ਤੋਂ ਤੀਹ ਕਿਲੋ ਦੇ ਵਿੱਚ ਦੁੱਧ ਇਹਨੇ ਵੀ ਬੜੀ ਆਰਾਮਦਾਰੀ ਨਾਲ ਦੇ ਦੇਣੀ।
ਜੀ, ਅੱਗੇ ਆ ਗਿਆ
ਜਿਹੜੀ ਇਹ ਵੈੜ ਢਿੱਲੋਂ, ਇਹ ਪਰਸੋਂ ਸੂਈ ਸੀ ਵੈੜ।
ਜੀ।
ਦੁੱਧ ਦੀ ਜੇ ਆਪਾਂ ਗੱਲ ਕਰੀਏ ਵੀ ਆਪਾਂ ਇਹ ਨਹੀਂ ਕਹਿੰਦੇ ਵੀ ਇਹ ਚਾਲੀ ਦੂ ਪੈਂਤੀ ਦੂ, ਪੱਚੀ ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਭਰਾ ਪਰਚੇਜ ਕਰ ਲੇ, ਪਰ ਤੀਹ ਕਿਲੋ ਦੁੱਧ ਇਹਦਾ ਦਿੱਤਾ ਹੋਇਆ।
ਜੀ ਇਹਦਾ ਰੇਟ ਕੀ ਆ ਗਿਆ?
ਰੇਟ ਇਹਦਾ ਬਾਈ ਇੱਕ ਲੱਖ ਵੀਹ ਹਜ਼ਾਰ ਰੁਪਇਆ।
ਅੱਛਾ, ਇੱਕ ਲੱਖ ਵੀਹ ਹਜ਼ਾਰ
ਬਾਕੀ ਹੋਰ ਆ ਢਿੱਲੋਂ, ਆਪਣੇ ਕੋਲੇ ਖੋਲੇ ਟਾਈਪ ਨਹੀਂ ਗਾਵਾਂ, ਆਪਣੇ ਕੋਲ ਤਾਂ ਵਹਿੜਾਂ ਨੇ, ਆਪਾਂ ਅੱਗੇ ਵੀ ਦਿਖਾਵਾਂਗੇ, ਵਧੀਆ ਬਰੀਕ ਵਹਿੜਾਂ ਨੇ ਜਿੰਨੀਆਂ ਹੈਗੀਆਂ ਨੇ।
ਜੀ। ਅੱਛਾ, ਆਹ ਕਬੂਤਰ ਦਾ ਬੱਚਾ।
ਜਿਹੜਾ ਕਬੂਤਰ ਦਾ ਬੱਚਾ ਇਹ ਅੱਜ ਸਵੇਰੇ ਬੋਲੇ ਚੋਂ ਖਾਲੀ ਕੀਤਾ, ਇਹ ਪਰਸੋਂ ਦੀ ਸੂਈ ਹੋਈ ਆ ਬਾਈ।
ਅੱਛਾ, ਤੋਰੀ ਇਹਨੂੰ ਮਾੜਾ ਜਿਹਾ।
ਵੀਡੀਓ ਵੀਡੀਓ ਆਪਣੇ ਕੋਲੇ ਸਾਰੀਆਂ ਗਾਵਾਂ ਦੀਆਂ ਪਈਆਂ ਨੇ, ਬਣੀਆਂ ਹੋਈਆਂ ਦੀਆਂ, ਜੇਰਾਂ ਦੀਆਂ।
ਅੱਛਾ, ਇਹ ਦੰਦੋਂ ਕਿਵੇਂ ਆ ਗਈ?
ਛਿੱਗੀ ਆ ਬਾਈ।
ਅੱਛਾ, ਦੰਦੋਂ ਛਿੱਗੀ, ਦੂਜਾ ਸੂਆ ਸੂਈ ਵੀ।
ਹਾਂ, ਚਾਲੀ ਕਿਲੋ ਦੁੱਧ ਦੇ ਲਮਸਮ ਬਾਈ ਆਰਾਮਦਾਰੀ ਨਾਲ ਪਾ ਦੂ, ਪੈਂਤੀ ਵਾਲਾ ਤਾਂ ਕੋਈ ਫਰਕ ਹੀ ਪਾ।
ਹੁਣ ਕਿੰਨਾ ਹੈਗਾ?
ਅੱਜ ਸਵੇਰੇ ਅਠਾਰਾਂ ਉੱਨੀ ਕਿਲੋ ਦੇ ਖਾਲੀ ਹੋਈ ਆ ਬਾਈ।
ਅੱਛਾ, ਅਠਾਰਾਂ ਉੱਨੀ ਕਿਲੋ। ਬਾਕੀ ਯਾਰ ਬਰੀਡ ਕੁਆਲਿਟੀ ਹੈ ਨਾ ਵੀ ਸੁਨੱਖਾ ਨਹੀਂ, ਲੇਵਾ ਲੂਵਾ ਕਿਆ ਬਾਤਾਂ।
ਹਾਂ, ਸਾਰਾ ਕੁਝ ਵਧੀਆ ਬਾਈ। ਰੇਟ ਵੀ ਢਿੱਲੋਂ ਆਪਾਂ ਉਹ ਨਹੀਂ ਕਰਦੇ ਵੀ ਇਹਦਾ ਢਾਈ ਲੱਖ, ਤਿੰਨ ਲੱਖ, ਇੱਕ ਲੱਖ ਪਚੱਤਰ ਹਜ਼ਾਰ ਦੀ ਵੱਛੀ ਦੇ ਦੂ।
ਅੱਛਾ, ਇੱਕ ਲੱਖ ਪਝੱਤਰ ਹਜ਼ਾਰ ਦੀ ਵੱਛੀ ਤੇ ਬਾਕੀ ਯਾਰ ਵਾਕਈ ਕਬੂਤਰ ਕਹਿੰਦੇ ਬਰੀਡਾਂ ਨੂੰ।
ਕਬੂਤਰ ਹੀ ਆ ਚਾਰ ਦਿਨਾਂ ਨੂੰ ਕੋਈ ਬਾਈ ਇਹਦੀ ਬੀੜੇ ਪਈ ਆ, ਪਰਸੋਂ ਇਹਦਾ ਸੂਈ ਆ, ਲੇਵੇ ਚ ਉਂਗਲ ਨਹੀਂ ਖੁੱਲਦੀ ਇਦਾਂ ਦਾ ਲੇਵਾ, ਕਿਉਂਕਿ ਦੱਸਣ ਦੀ ਜ਼ਰੂਰਤ ਨਹੀਂ ਹਰ ਗਾਂ ਦੀ ਵੀਡੀਓ ਤਸੱਲੀ।
ਹੂੰ ਅੱਛਾ ਅੱਛਾ
ਮੇਨ ਗੱਲ ਆਪਣੀ ਇੱਕ ਹੋਰ ਆ ਬਾਈ, ਗਾਰੰਟੀ ਕਦੇ ਕਿਸੇ ਨੂੰ ਦਿੱਤੀ ਨਹੀਂ, ਨਾ ਦਈਏ ਸਾਹ ਵਾਲਾ ਤਾਂ ਨਾ ਆਪਦੀ ਤਸੱਲੀ ਉਰੇ ਕਰ।
ਜੀ, ਜਾਇਜ਼ ਗੱਲ ਆ ਹਨਾ।
ਸੂਈ ਗਾਂ ਗਈ, ਉਹਨੂੰ ਉਰੇ ਚੋਕੇ ਦੇਖ ਲਓ, ਗੱਬਣ ਗਾਂ।
ਅੱਛਾ, ਅੱਗੇ ਆ ਗਿਆ ਜਰਸੀ ਆਪਣੇ ਕੋਲੇ।
ਜਿਹੜੀ ਇਹ ਜਰਸੀ ਢਿੱਲੋਂ ਨੇ ਛੱਬੀ ਕਿਲੋ ਦੁੱਧ ਦਿੱਤਾ। ਜਿਹੜੇ ਭਰਾ ਕਹਿੰਦੇ ਨੇ ਆਪਾਂ ਟੌਪ ਦੀ ਜਰਸੀ ਲੈਣੀ, ਉਹ ਜਰਸੀ ਆ।
ਅੱਛਾ, ਛੱਬੀ ਕਿਲੋ।
ਦੇਖ ਅਸਲ ਚੀਜ਼ ਲੇਵਾ ਕਿੰਨਾ ਚੌੜਾ ਲੇਵਾਗਾ।
ਅੱਛਾ, ਕੀ ਰੇਟ ਰਹੂ ਪ੍ਰਦੀਪ ਇਹਦਾ?
ਤੋਰੀ ਪੁੱਤ ਮਾੜੀ ਜੀ। ਇੱਕ ਪੈਂਤੀ ਦੀ ਵੱਛੀ ਦੇ ਦਾਂਗੇ ਬਈ ਅੱਜ।
ਇੱਕ ਲੱਖ ਪੈਂਤੀ ਹਜ਼ਾਰ ਦੀ ਦੰਦੋਂ ਛਿੱਗੀ ਆ।
ਛੇ ਦੰਦ, ਬਾਹਲੀ ਚੰਗੀ ਵੱਛੀ ਆ, ਤਿਆਰੀ ਤੇ ਇਹ ਜਿਹੀ ਗਾਂ ਕਈ ਵਾਰ ਡੂਢ ਡੂਢ ਦੀ ਵੀ ਵਿਕ ਜਾਂਦੀ ਆ।
ਅੱਛਾ, ਇੱਕ ਲੱਖ ਪੈਂਤੀ ਹਜ਼ਾਰ, ਦੁੱਧ ਪੱਚੀ ਛੱਬੀ ਕਿਲੋ।
ਖੁੱਲਾ ਗਰੰਟੀ ਲੈ ਜੇ ਪੱਚੀ ਕਿਲੋ ਦੀ ਤੇ।
ਅੱਛਾ, ਵੱਡੀ ਬੁੱਢੀ ਬਹੁਤ ਆ ਹਨਾ
ਹਾਂ, ਅਸਲ ਜਰਸੀ, ਲੇਵਾ ਫਾੜੀ ਵਾਲਾ, ਜਿੰਨੀ ਤਿਆਰ ਹੋਊਗੀ ਅਸਲ ਹੀ ਹੋਊਗੀ। ਐਂ ਦੇਖ ਥੋੜਾ ਢਿੱਡ ਤੇ ਬੂਰੋਂ ਦੇਖ ਲੈ ਕੀ ਹੁੰਦੀਆਂ।
ਜੀ। ਇੱਕ ਲੱਖ ਪੈਂਤੀ ਹਜ਼ਾਰ ਰੁਪਏ ਇਹਦਾ ਆ ਗਿਆ ਰੇਟ ਹਨਾ।
ਹਾਂ ਬਾਈ,
ਸੋ ਠੀਕ ਆ। ਤੇ ਅੱਗੇ ਵੀਰੇ ਦੋ ਨੰਬਰ ਜਿਹੜੀ ਕਾਲੀ ਆ ਗਈ ਬੈੜ
ਇਹ ਢਿੱਲੋਂ ਦੋ ਦੋ ਕੰਮ ਕਰਨੇ ਆ ਬੈੜ ਨੇ।
ਜੀ।
ਆਮ ਤੌਰ ਤੇ ਇਦਾਂ ਦੀ ਗਾਂ ਨੂੰ ਲੋਕ ਜਰਸੀ ਕਹਿ ਕੇ ਵੇਚ ਦਿੰਦੇ ਨੇ, ਪਰ ਵੀਰੇ ਇਹ ਐਚ ਐਫ ਦੀ ਕ੍ਰਾਸ ਆ।
ਜੀ, ਜਰਸੀ ਚ।
ਹਾਂ, ਇਹਨੇ ਪੈਂਤੀ ਕਿਲੋ ਦੁੱਧ ਦਿੱਤਾ ਹੋਇਆਗਾ ਬੈੜ ਨੇ।
ਅੱਛਾ, ਫੈਟ ਵਾਲਾ ਦੁੱਧ ਤੇ ਵੱਡੀ ਬੁੱਢੀ ਜਾਂਦੇ ਯਾਰ, ਜਿਹੜੇ ਕਹਿੰਦੇ ਮੱਝ ਨਾਲ ਕੰਪੇਅਰ ਕਰਨਾ, ਮੱਝ ਮਾੜੇ ਮੱਝ ਦੇ ਕੋਲੇ ਕਰੀ ਮਾੜਾ ਜੇ ਨੂੰ ਦਿਖਾਈ, ਮੱਝ ਦੇ ਕੋਲੇ ਲੈ ਕੇ ਜਾਈ।
ਹਾਂ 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 ਬਾਈ, ਦਿਖਾ ਦੇ। ਮੱਝ ਇੱਕ ਤਰ੍ਹਾਂ ਦੀ ਢਿੱਲੋਂ, ਪਾਲਸ ਪੁਲਸ ਕਿੰਨੀ ਵਧੀਆ, ਹੱਥੀ ਚਵਾਈ ਵਾਲਾ ਥਣ ਬੜਾ ਵਧੀਆ।
ਇਹਦਾ ਰੇਟ
ਰੇਟ ਦਾ ਵਾਜਬ ਇੱਕ ਪੰਦਰਾਂ ਦੀ ਵੱਛੀ ਦੇ ਦਾਂ।
ਇੱਕ ਪੰਦਰਾਂ, ਮੱਝ ਨਾਲੋਂ ਤਾਂ ਕਹਿੰਦੇ ਵੱਧ ਜੀ ਹੈਗੀ ਹਨਾ।
ਹਾਂ ਬਾਈ, ਮੱਝਾਂ ਦਾ ਅੱਗ ਲੱਗੀ ਪਿਆ ਰੇਟ ਨੂੰ ਬਾਈ।
ਤੇ ਇੱਕ ਜੀ ਮੱਝ ਦਾ ਉਹ ਗੱਲ ਸੋਨੇ ਵਾਲਾ ਗੱਲ ਬੇਬਸੋ ਕੰਮ ਹੋ ਗਈ ਬਾਈ ਜੀ। ਮੱਝ ਐਵੇਂ ਨਹੀਂ ਅਸੀਂ ਕੱਟਿਆਂ ਵਾਲਾ ਵੇਚੀ ਜਾਂਦੇ,
ਜਿਹੜੇ ਜਿਹੜੇ ਭਰਾ ਨੇ ਜਿਹੜੇ ਭਰਾ ਨੇ ਦਸ ਮੱਝਾਂ ਰੱਖ ਰੱਖੀਆਂ, ਉਹ ਉਹ ਕੀਮਤੀ।
ਉਹ ਸੋਨਾ ਅੱਜ ਉਹਦੇ ਕੋਲੇ। ਤੇ ਇਹਦੀ
ਅੱਗੇ ਬਾਈ ਢਿੱਲੋਂ ਆ ਗਈ ਜਰਸੀ।
ਹਲਕਾ ਜਿਹਾ ਹੈਗਾ ਸਿਸਟਮ ਇਹ 'ਚ ਹਨਾ।
ਹਾਂ, ਸਾਰਾ ਕੁਝ ਬਹੁਤ ਵਧੀਆ।
ਤੇ ਇਹ ਕਿਹ ਦਿਨ ਕੱਢਦੀ ਆ ਇਹ?
ਦਿਨ ਤਾਂ ਢਿੱਲੋਂ ਹਫਤਾ ਲੈ ਜੋ, ਦੁੱਧ ਦੇ ਦੂਗੀ ਤੀਹ ਕਿਲੋ ਬੈੜ ਇਹ।
ਅੱਛਾ, ਤੀਹ ਕਿਲੋ ਦੁੱਧ ਦੇ ਦੂਗੀ ਬੈੜ।
ਅਸਲ ਰੇਟ ਸਵਾ ਲੱਖ ਰੁਪਏ।
ਰੇਟ ਇਹਦਾ ਪ੍ਰਦੀਪ ਕੀ ਆ ਗਿਆ? ਸਵਾ ਲੱਖ ਰੁਪਏ ਦਾ ਰੇਟ ਆ ਗਿਆ ਤੇ ਮਾਨਤਾਨ ਹੋ ਜਾਊਗਾ
ਹਾਂ ਹਾਂ, ਮਾਨਤਾਨ ਕਰ। ਚੀਜ਼ ਆ ਦੇਖ ਢਿੱਲੋਂ, ਕਿੱਥੋਂ ਲੇਵਾ ਸਟਾਰਟ ਹੁੰਦਾ।
ਜੀ।
ਜਿੰਨੇ ਜਾਨਵਰ ਆਪਾਂ ਕਰੈਕਟਰ ਵਾਲੇ ਦਿਖਾਵਾਂਗੇ ਦੂਜੇ ਨੇ। ਇਹ ਵੈੜ ਨੇ ਬੱਤੀ ਕਿਲੋ ਦੁੱਧ ਪਲੂਣ ਨੇ ਦਿੱਤਾ ਹੋਇਆ, ਹੁਣ ਦੂਜਾ ਸੂਏ ਨੇ ਵੱਛੀ ਨੇ ਸੂਣਾਗਾ।
ਅੱਛਾ ਅੱਛਾ
ਤੋਰੀ ਪੁੱਤ ਮਾੜੀ। ਇੱਕ ਲੱਖ ਪੰਤਾਲੀ ਹਜ਼ਾਰ ਦੀ ਵੈੜ ਆਪਾਂ ਦੇ ਦਾਂਗੇ।
ਅੱਛਾ, ਇੱਕ ਲੱਖ ਪੰਤਾਲੀ ਹਜ਼ਾਰ ਦੀ, ਦੂਜਾ ਸੂਆ ਸੂਰਿਆ, ਦੁੱਧ ਕਿੰਨਾ?
ਆਪਣੇ ਇਹ ਦੁੱਧ ਦਾ ਬਾਈ ਪੈਂਤੀ ਕਿਲੋ ਮੰਨ ਕੇ ਲੈ ਲੈ, ਜੇ ਤੀਹ ਦਾ ਖਰੇ ਵਾਲਾ ਕੋਈ ਰੌਲਾ ਹੀ ਨਹੀਂ ਇਹਦਾ।
ਅੱਛਾ,
ਹੋਰ ਆ ਢਿੱਲੋਂ, ਪਤਾ ਕੀ ਆ, ਜਾਨਵਰ ਆਪਦਾ ਜਿਹੜਾ ਹੁਣ ਆਪਣਾ ਏਰੀਆ ਹੈਗਾ, ਜਿਹੜਾ ਆਪਣੇ ਏਰੀਏ ਦਾ ਜਾਨਵਰ ਕਦੇ ਧੋਖਾ ਨਹੀਂ ਦਿੰਦਾ।
ਨਹੀਂ ਦਿੰਦਾ
ਹਾਂ, ਕਿਉਂਕਿ ਵਧੀਆ ਖੁਰਾਕ ਤੇ ਪਲੇ ਹੁੰਦੇ ਨੇ ਜਾਨਵਰ, ਕਿਉਂਕਿ ਸੈਲਜ ਹਰੇਕ ਭਰਾ ਦੇ ਆ, ਧੋਖਾ ਨਹੀਂ ਦਿੰਦਾ ਜਾਨਵਰ।
ਜੀ। ਮੇਨ ਗੱਲ ਆਪਣੇ ਪਸ਼ੂ ਥੱਲੇ ਚਿੱਚਰ ਵਾਲਾ ਕੰਮ ਉਹ ਚਲਾ ਗਿਆ।
ਹਾਂ ਬਾਈ, ਇਹ ਆ ਗਈ ਦੋਂਦੀ ਵੱਛੀ ਢਿੱਲੋਂ, ਰਿਕਾਰਡ ਵੀ ਇਹਦਾ ਫੁੱਲ ਆ ਸਾਰਾ।
ਅੱਛਾ ਅੱਛਾ ਅੱਛਾ।
ਦੁੱਧ ਇਹ ਵੀ ਵੱਛੀ ਤੀਹ ਤੋਂ ਪੈਂਤੀ ਕਿਲੋ ਪਾ ਦੂ। ਖੋਲੀ ਮੈਂ ਤੈਨੂੰ।
ਯਾਰ ਗੁਲਾਬੀ ਪਾਣੀ ਯਾਰ, ਸ਼ਾਂਤ ਸੁਭਾਅ।
ਬਹੁਤ ਸੋਹਣੀ, ਬਹੁਤ ਵਧੀਆ ਢਿੱਲੋਂ, ਹਲੇ ਪੰਦਰਾਂ ਦਿਨ ਪਏ ਨੇ।
ਅੱਛਾ,
ਜਿੱਦਣ ਤਿਆਰੀ ਹੋਈ, ਤਿਆਰੀ ਵਾਲਾ ਤਾਂ ਕੋਈ ਮੁੱਲ ਹੀ ਨਹੀਂ।
ਇਹ ਪ੍ਰਦੀਪ ਦੰਦੋਂ ਕਿਵੇਂ ਹੈਗੀ?
ਦੋਂਦੀ ਬਾਈ, ਪਿਓਰ ਇਹ ਵੀ ਦੋਂਦੀ ਆ।
ਅੱਛਾ, ਇੱਧਰ ਇੱਧਰ ਨੂੰ ਤੋਰ, ਇੱਧਰ ਨੂੰ।
ਦੇਖ ਇਹਦੇ ਵੀ ਲੇਵੇ ਦੇਖ ਇੱਥੇ ਬਨਾਵਟ ਅਸਲ ਤੀਹ ਕਿਲੋ ਵਾਲੀ ਵੱਛੀ, ਇਹ ਵੀ ਤੀਹ ਕਿਲੋ ਵਾਲਾ ਦੁੱਧ।
ਅੱਛਾ, ਇਹਦਾ ਰੇਟ ਕੀ ਦੱਸਿਆ?
ਇੱਕ ਪੰਤਾਲੀ ਦੀ ਵੱਛੀ ਦੇ ਦਾਂਗੇ ਅੱਜ ਬਾਈ।
ਅੱਛਾ, ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਦੀ ਬੁਲਬੁਲ ਦਾ ਬੱਚਾ ਹੀ ਆ ਗਿਆ।
ਬੁਲਬੁਲ ਦਾ ਬੱਚਾ ਬਾਈ। ਪਤਾ ਕੀ ਢਿੱਲੋਂ, ਵੀਡੀਓ ਦਾ ਇੱਕ ਆਈਡੀਆ ਹੁੰਦਾ, ਜਦੋਂ ਬੰਦਾ ਵੀਰ ਕੋਈ ਜਿਹੜੇ ਵੀਰ ਦੀ ਇੱਛਾ ਲੈਣ ਦੀ, ਜਦੋਂ ਉਹ ਕੋਲੇ ਆਉਂਦਾ ਅਗਲਾ ਉਹਦੀ ਲੈ ਲੈਂਦਾ।
ਅੱਛਾ,
ਇੰਨੇ ਇੰਨੇ ਜਾਨਵਰਾਂ ਚੋਂ ਵੀ ਨਹੀਂ ਜੇ ਬਾਈ ਲੈ ਸਕਦੇ, ਫਿਰ ਆਪਾਂ ਕਿੱਥੋਂ ਲੈ ਲਾਂਗੇ ਨਾ।
ਫੇਰ ਤਾਂ ਵੇਰਕ ਵਾਲੇ ਬੈਠ ਗਈ, ਠੀਕ ਆ
ਹਾਂ, ਬਾਕੀ ਹੋਰ ਆ ਬਾਈ, ਤੁਰ ਫਿਰ ਕੇ ਮੇਲਾ ਦੇਖ ਕੇ ਲੈਣਾ ਦਾ ਫਰਜ਼ ਆ।
ਜੀ। ਜੈ ਗੱਲ ਤਸੱਲੀ ਕਰੋ, ਰਕਮ ਲਾਉਣਾ ਸੌ ਦਾ ਨੋਟ ਬਹੁਤ
ਇਹ ਨਹੀਂ ਹੈਗਾ ਵੀ ਜਿਹਦੇ ਵੀ ਜਿਹਦੇ ਖੜ ਗਏ ਉਸੇ ਤੋਂ ਲੈ ਲਈ ਨਾ। ਦੇਖੋ ਪਹਿਲਾਂ ਕਿਹੜਾ ਬੰਦਾ ਕਿੰਨੇ ਟਾਈਮ ਤੋਂ ਕੰਮ ਕਰ ਰਿਹਾ ਹੈਗਾ, ਹਨਾ।
ਜੀ। ਕੀ ਗੱਲਬਾਤ ਆ ਇਹਦੀ ਜਾਣਕਾਰੀ ਪ੍ਰਦੀਪ?
ਹਾਂ, ਇਹਦਾ ਬਾਈ ਛੱਬੀ ਸਤਾਈ ਕਿਲੋ ਦੁੱਧ ਦੱਸਿਆ ਆਪਾਂ ਨੂੰ ਬਾਈਆਂ ਨੇ।
ਜੀ
ਲੇਵਾ ਬਹੁਤ ਸੋਹਣਾ ਬਣਾਉਣਾ ਨੇ ਵੈੜ ਨੇ, ਨਾੜਾ ਨੂੜਾ ਨੇ।
ਜੀ।
ਸੋ ਤੋਰ ਦੇ ਪੁੱਤ।
ਅੱਛਾ
ਇਹਦਾ ਰੇਟ ਆਪਾਂ ਵਾਜਬ ਰੱਖਿਆ ਇੱਕ ਲੱਖ ਤੇ ਸਤਾਈ ਹਜ਼ਾਰ ਰੁਪਏ ਬਾਈ।
ਅੱਛਾ, ਇੱਕ ਲੱਖ ਸਤਾਈ ਹਜ਼ਾਰ, ਦੂਜਾ ਸੂਆ ਸੂੰਦੀ ਆ, ਛਿੱਗੀ ਹੋਊ ਜ਼ਬਾਨ ਨਾਲ, ਛੇ ਦੰਦ
ਫਾੜੀ ਵਾਲਾ ਲੇਵਾ ਬਾਈ। ਹਾਂ, ਛੇ ਦੰਦ ਬਾਈ। ਅੱਗੋਂ ਪਿੱਛੋਂ ਲੇਵੇ ਦੀ ਤਾਂ ਬਣਤਰ ਦਾ ਕਹਿਣੀ ਨਹੀਂ ਕੁਛ, ਕੱਦ ਕਿੱਡਾਗਾ।
ਜੀ।
ਆਪਾਂ ਇਹ ਨਹੀਂ ਕਹਿੰਦੇ, ਹਾਂ, ਪੱਚੀ ਛੱਬੀ ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਭਰਾ ਲੈ ਲੈ, ਕਿਉਂਕਿ ਆਪਣੀ ਆਦਤ ਆਪਾਂ ਪਹਿਲੇ ਦਿਨੋਂ ਪੱਚੀ ਛੱਬੀ ਤੋਂ ਵੱਧ ਕਦੇ ਕਹਿ ਕੇ ਨਹੀਂ ਦਿੱਤੀ ਕਿਸੇ ਭਰਾ ਨੂੰ।
ਬਾਕੀ ਜੀ ਪੱਚੀ ਛੱਬੀ ਕਿਲੋ ਉਹਦੇ ਨੇ ਆਰਾਮ ਨਾਲ ਦੇ ਦੇਣਾ ਹਨਾ
ਹਾਂ ਬਾਈ, ਹਾਂ, ਬਰੀਡ ਨੇ ਦੁੱਧ ਦੇਣਾ ਦੇਖ ਨਾ।
ਜੀ। ਤੇ ਅੱਗੇ ਆ ਗਈ ਨਾਲ ਜਿਹੜੀ ਇਹਦੇ ਜੀ,
ਇਹ ਆ ਕੇ ਢਿੱਲੋਂ ਪ੍ਰੋਪਰ ਰਿਕਾਰਡ ਆ। ਜਿਹੜੇ ਭਰਾ ਕਹਿੰਦੇ ਨੇ ਵੀ ਅਸੀਂ ਕੋਈ ਜ਼ਿਆਦਾ ਉਹਦੇ ਵਾਲਾ ਜਾਨਵਰ ਲੈਣਾ, ਪੰਤਾਲੀ ਪੰਜਾਹ ਕਿਲੋ ਵਾਲੀ ਬੈੜ ਤੋਰੀ ਬਈ ਇਹਨੂੰ।
ਇਹ ਨਹੀਂ ਤਾਂ ਤੋਰ ਯਾਰ ਸਮਾਰ ਕੇ। ਤੇ ਕਹਿ ਦਿਨ ਕੱਢਦੀ ਆ ਪ੍ਰਦੀਪ ਇਹ,
ਇਹਦਾ ਇਹ ਹਫਤਾ ਲੈ ਜੂ ਢਿੱਲੋਂ,
ਕਿੰਨਾ ਕੁ ਚੱਲ ਜੂ ਇਹ?
ਪੰਤਾਲੀ ਦਾ ਪਲੱਸ ਦੁੱਧ ਦੇ ਦੂ ਬਾਈ।
ਇਹ ਲਾਉਣਾ ਮਾਨ ਢੱਕਣ ਵਾਲਾ ਡੋਲੂ ਨਾਲ ਹਨਾ।
ਹਾਂ, ਜਿਹੜਾ ਵੀ ਆ ਗਿਆ ਭਰਾ, ਕੁਆਲਿਟੀ ਦੇਖ ਪਹਿਲਾਂ ਤਾਂ, ਇਹਦਾ ਸਾਰਾ ਰਿਕਾਰਡ ਆ। ਇੱਕ ਤਾਂ ਹੁੰਦਾ ਫੇਕ ਰਿਕਾਰਡ ਲੋਕਾਂ ਕੋਲੇ, ਜਿਹੜਾ ਓਰੀਜਨਲ ਰਿਕਾਰਡ ਮਾਲਕਾਂ ਦਾ ਦਿੱਤਾ ਉਹ ਸਾਰਾ ਰਿਕਾਰਡ ਹੈਗਾ।
ਅੱਛਾ, ਇਹੋ ਜਿਹੇ ਹੁਣ ਮੇਲਿਆਂ ਤੇ ਮਿਲਦੇ ਵੀਡੀਓ ਫੇਰ ਤੇ ਉੱਥੇ।
ਹਾਂ, ਹੁਣ ਜੇ ਇਹ ਕਿਤੇ ਸੂਈ ਹੁੰਦੀ ਇਹ ਜੀ ਕਰਦੀ ਆ, ਫਿਰ ਪਤਾ ਹੀ ਨਹੀਂ ਕਿੱਧਰ ਨੂੰ ਕੰਮ ਹੋ ਜੇ। ਜਿਹੜੇ ਭਰਾ ਵਧੀਆ ਬਰੀਡਿੰਗ ਤੇ ਕੰਮ ਕਰਦੇ ਨੇ, ਚੰਗਾ ਦੁੱਧ ਲੈਂਦੇ ਨੇ, ਉਹ ਤਾਂ ਉਹ ਤਾਂ ਬਾਈ ਨਾ ਨਾ ਦੋ ਲੱਖ ਪੱਚੀ ਹਜ਼ਾਰ ਦੀ ਵੈੜ ਦੇ ਦਾਂਗੇ।
ਹਾਂ ਜੀ, ਹੈਗਾ ਪੰਜ ਚਾਰ ਲੱਖ ਰੇਟ ਇਹਦਾ ਬਸ, ਤੇ ਪੱਲਿਓ ਪਾ ਕੇ ਤਾਂ ਨਹੀਂ ਵੇਚੀ ਜਾਂਦਾ।
ਨਹੀਂ ਨਹੀਂ, ਪੱਲਿਓਂ ਕਿ ਆਪਾਂ ਆਪਾਂ ਨੂੰ ਵੀ ਦਿੱਤੀ ਹੈ ਯਾਰ ਕਿਸੇ ਨੇ।
ਇਹ ਆਮ ਤੌਰ ਤੇ ਕੱਲੀ ਬੰਨ ਕੇ ਰੇਟ ਨਹੀਂ ਬਾਹਲੇ ਹੋ ਜਾਂਦੇ।
ਜੇ ਇੱਕ ਹੋਰ ਚੀਜ਼ ਆ, ਇੱਕ ਚੀਜ਼ ਹੋਰ ਆ, ਵੇਚਣ ਵਾਲੇ ਦਾ ਇਹ ਨਹੀਂ ਪਤਾ ਸਾਢੇ ਤਿੰਨ ਦੀ ਵੀ ਗਾਂ ਵੇਚ ਦੇਣਾ ਅੱਜ ਇਹ, ਕਿਉਂਕਿ ਚੀਜ਼ ਦੇਖ ਲਓ ਕਿਸੇ ਪਾਸੋਂ ਕਿਤੇ ਤੇਰੇ ਮੂੰਹੋਂ ਦਿਖਾਉਣਾ ਦੀ ਚੀਜ਼ ਇੱਕ ਤੈਨੂੰ।
ਅੱਛਾ, ਵੇਚ ਦੇਣਗੇ ਵਿੱਚ ਹਨਾ ਜੀ।
ਹੱਡੀ ਸਾਈਡ ਤੇ ਪੁੱਤ।
ਇਹਦੀ ਫੇਸ ਕੁਆਲਿਟੀ ਦੀ ਨਿਗਾਹ ਮਾਰ ਕੇ ਇਹਦੀ ਕਟਿੰਗ ਕੁਟਿੰਗ ਹੋਈ ਹੋਵੇ ਹੋਰ ਹੀ ਗੱਲ ਵੱਖਰੀ ਲੱਗਣੀ।
ਸਵਾਹ ਦੇਖੋ ਯਾਰ, ਬੂਥੀ ਬਾਤੀ ਜਦੋਂ ਫਰਾਟੇ ਤੇ ਹੋਈ ਜਾਵਾਂ ਹਨਾ।
ਹਾਂ
ਸਾਢੇ ਤਿੰਨ ਲੱਖ ਰੁਪਇਆ ਮੰਗ ਲਿਆ।
ਬਾਈ, ਪਤਾ ਕੀ ਆਪਾਂ ਆਪਣੇ ਹਫਤੇ ਦੇ ਰੇਟ ਹੁੰਦੇ ਨੇ, ਇਹ ਜ਼ਿਆਦਾ ਤਿਆਰ ਹੋ ਗਈ ਉਦੋਂ ਵਾਲਾ ਰੇਟ ਉਹਦੇ ਆ, ਇਹ ਅੱਜ ਵਾਲਾ।
ਮੇਰੇ ਹਿਸਾਬ ਨਾਲ ਜਦੋਂ ਕਾਰੀਗਰ ਬੰਦੇ ਫਿਰ ਫੜ ਕੇ ਲੈ ਜੂ,
ਜਿਹੜੇ ਵਪਾਰੀ, ਮੈਂ ਤੈਨੂੰ ਪਹਿਲਾਂ ਦੱਸਦਾ, ਕਾਰੀਗਰ ਜ਼ਿਆਦਾ ਕਾਰੀਗਰ ਬੰਦੇ ਨੇ, ਐ ਨਹੀਂ ਪਤਾ ਸਾਢੇ ਤਿੰਨ ਚਾਰ ਦੀ ਵੇਚ ਦੇਣ।
ਵਿਕ ਜੂਗੀ। ਇਹਦਾ ਕੀ ਸਿਸਟਮ ਆ ਗਿਆ?
ਅੱਗੇ ਜਿਹੜੀ ਆ ਗਈ ਬੱਤੀ ਤੇਤੀ ਕਿਲੋ ਦੁੱਧ ਦਿੱਤਾ ਹੈ ਬਾਈ, ਇਹ ਆਪਾਂ ਵੱਛੀ ਦੇ ਦਾਂਗੇ ਇੱਕ ਲੱਖ ਤੇ ਚਾਲੀ।
ਅੱਛਾ ਅੱਛਾ, ਇੱਕ ਲੱਖ ਚਾਲੀ ਹਜ਼ਾਰ ਦੀ, ਦੂਜਾ ਸੂਆ ਸੂੰਦੀ ਆ ਹਨਾ
ਹਾਂ, ਦੂਜਾ ਸੂਆ, ਸਾਰੀਆਂ ਰੰਗਬਾਜ਼ ਵਹਿੜਾਂ ਢਿੱਲੋਂ, ਐ ਨਹੀਂ ਹੈਗਾ ਵੀ ਇਕੱਲਾ ਵੀ ਉਹ ਕਰ ਰੱਖਿਆ।
ਜੀ।
ਅੱਗੇ ਆ ਆ ਗਈ
ਅੱਛਾ,
ਬਸ ਪੁੱਤ ਬਸ, ਇਹ ਵੀ ਕਬੂਤਰ ਦਾ ਬੱਚਾ ਹੀ ਆ, ਸੂਣ ਵਾਲੀ ਢਿੱਲੋਂ ਬਾਈ, ਦੁੱਧ ਪੈਂਤੀ ਤੋਂ ਚਾਲੀ ਕਿਲੋ ਦੇ ਵਿੱਚ ਪਾ ਦੋ।
ਇਹਦੀ ਕੀ ਜਾਣਕਾਰੀ? ਅੱਛਾ ਠੀਕ ਹੈ। ਸੋ ਵੀਰ ਕਾਫੀ ਨਗ ਤੁਹਾਨੂੰ ਦਿਖਾਤੇ, ਕੋਈ ਵੀ ਨਗ ਪਸੰਦ ਹੋਵੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਚੈਨਲ ਨੂੰ ਪਿਆਰ ਦੇਣ ਲਈ ਧੰਨਵਾਦ।